ਸਤਿ ਸ਼੍ਰੀ ਅਕਾਲ ਜੀ, ਪ੍ਰਾਈਮ ਟੁਡੇ ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਗੁਰਪ੍ਰੀਤ ਸਿੰਘ। ਅੱਜ ਗੱਲਬਾਤ ਸਿਹਤ ਦੇ ਮੁੱਦੇ ਨੂੰ ਲੈ ਕੇ ਕਰਾਂਗੇ। ਅੱਜ ਕੱਲ ਹਰੇਕ ਵਿਅਕਤੀ ਨੂੰ ਇੰਨੀ ਕੁ ਜ਼ਿਆਦਾ ਬਿਮਾਰੀਆਂ ਨੇ ਉਲਝਾਇਆ ਹੋਇਆ ਹੈ ਕਿ ਨਿਤ ਦਿਨੀ ਹਸਪੀਟਲ ਦੇ ਚੱਕਰ ਕੱਟ ਰਿਹਾ ਹੋ। ਇਹਨਾਂ ਤੋਂ ਬਚਿਆ ਕਿਵੇਂ ਜਾ ਸਕਦਾ ਹੈ? ਖਾਸ ਕਰਕੇ ਅ, ਹੱਡੀਆਂ ਤੇ ਜੋੜਾਂ ਦੇ ਦਰਦ ਦੀ ਮੈਂ ਗੱਲਬਾਤ ਕਰ ਰਿਹਾ। ਜ਼ਿਆਦਾਤਰ ਸਮੱਸਿਆ ਜਿਹੜੀ ਆ ਰਹੀ ਹੈ ਅੱਜ ਕੱਲ, ਜੋੜਾਂ ਦੇ ਦਰਦ ਦੀ ਆ ਰਹੀ ਹੈ। ਪਹਿਲਾਂ ਸਮਾਂ ਹੁੰਦਾ ਸੀ ਕਿ ਓਲਡ ਏਜ ਦੇ ਵਿੱਚ ਜਾ ਕੇ ਹੱਡ ਗੋਡੇ ਨੇ ਜਿਹੜੇ ਉਹ ਦੁਖਦੇ ਹੁੰਦੇ ਸੀ, ਲੇਕਿਨ ਅੱਜ ਕੱਲ ਜ਼ਿਆਦਾਤਰ ਸਮੱਸਿਆ ਨੌਜਵਾਨ ਪੀੜ੍ਹੀ ਨੂੰ ਵੀ ਇਹ ਆਉਣ ਲੱਗੀ ਹੈ। ਗੱਲਬਾਤ ਕਰਾਂਗੇ, ਸਾਡੇ ਨਾਲ ਐਸਐਮਓ ਸੀਨੀਅਰ ਮੈਡੀਕਲ ਅਫਸਰ ਡਾਕਟਰ ਜਸ਼ਨਪ੍ਰੀਤ ਜੀ ਹਾਜ਼ਰ ਨੇ। ਅ, ਡਾਕਟਰ ਸਾਹਿਬ, ਸਵਾਗਤ ਹੈ ਤੁਹਾਡਾ।
ਠੀਕ ਗੱਲ ਜੀ, ਪ੍ਰਾਈਮ ਟੁਡੇ ਦੇਖਣ ਵਾਲਿਆਂ ਨੂੰ ਮੇਰੇ ਵੱਲੋਂ ਸਾਰੀ ਸਤਿ ਸ਼੍ਰੀ
ਕਿਹਾ ਕਿ ਹੱਡੀਆਂ ਜੋੜਾਂ ਦਾ ਬਹੁਤ ਜ਼ਿਆਦਾ ਅੱਜ ਕੱਲ ਕਾਰਨ ਬਣੀ ਹੋਈ ਨੇ, ਕਈ ਚੀਜ਼ਾਂ ਬਣੀਆਂ ਹੋਈਆਂ।
ਹਾਂਜੀ।
ਮਾਹਰ ਵੀ ਹੋ ਤੁਸੀਂ ਇਸ ਚੀਜ਼ ਦੇ, ਹਨਾ? ਅਹ ਕਿੱਦਾਂ ਦੇਖਦੇ ਹੋ ਕਿ ਅੱਜ ਕੱਲ ਜਿਹੜਾ ਜ਼ਿਆਦਾਤਰ ਹੱਡੀਆਂ ਜੋੜਾਂ ਦੇ ਦਰਦ ਵੱਧ ਰਹੇ ਨੇ, ਪਿੱਛੇ ਕਾਰਨ ਕੀ ਹੈ?
ਅਹ ਸਭ ਤੋਂ ਪਹਿਲੀ ਗੱਲ ਤਾਂ ਇਹ ਜੀ, ਅੱਜ ਕੱਲ੍ਹ ਲੋਕਾਂ 'ਚ ਥੋੜ੍ਹੀ ਜਾਗਰੂਕਤਾ ਹੋ ਰਹੀ ਹੈ ਜ਼ਿਆਦਾ।
ਜੀ।
ਪਹਿਲਾਂ ਮਾੜੀ ਮੋਟੀ ਤਕਲੀਫ ਹੁੰਦੀ ਸੀ ਜਾਂ ਕੁਝ ਵੀ ਹੁੰਦਾ ਸੀ, ਲੋਕ ਅਣਗੌਲਿਆ ਵੀ ਕਰ ਦਿੰਦੇ ਸੀ ਜਾਂ ਕਿਤੇ ਲੋਕਲ ਵੈਦ ਤੋਂ ਦਵਾਈ ਲੈ ਕੇ ਆਪਣਾ ਕੰਮ ਚਲਾ ਲੈਂਦੇ ਸੀਗੇ।
ਜੀ।
ਅੱਜ ਕੱਲ੍ਹ ਇੱਕ ਤਾਂ ਜਾਗਰੂਕਤਾ ਵੱਧ ਰਹੀ ਹੈ, ਇਸ ਕਰਕੇ ਥੋੜ੍ਹਾ ਹੈ। ਦੂਜਾ ਆਪਣੇ ਕੋਲ ਥੋੜ੍ਹਾ ਜਿਵੇਂ ਲੋਕਾਂ ਦਾ ਖਾਣ ਪੀਣ ਦਾ ਥੋੜ੍ਹਾ ਜਿਹਾ ਇੱਕ ਚੇਂਜ ਹੋਇਆ ਹੈ। ਜਿਵੇਂ ਪਹਿਲਾਂ ਖਾਣ ਪੀਣ ਵਧੀਆ ਹੁੰਦਾ ਸੀਗਾ, ਪਿਓਰ ਹੁੰਦਾ ਸੀਗਾ, ਤੇ ਅੱਜ ਕੱਲ੍ਹ ਜਿਵੇਂ ਸਾਰੀਆਂ ਜਿਵੇਂ ਕੋਈ ਵੀ ਖੇਤੀ ਦਾ ਉਹਦੇ ਵਿੱਚ ਵੀ ਘਟ ਰਿਹਾ ਕੰਮ, ਲੋਕ ਬਾਜ਼ਾਰ ਤੋਂ ਹੀ ਚੀਜ਼ਾਂ ਖਰੀਦ ਕੇ ਖਾਣ ਨੂੰ ਤਰਜੀਹ ਦੇ ਰਹੇ ਨੇ।
ਜੰਕ ਫੂਡ ਮੇਨ ਕਾਰਨ ਮੰਨਦੇ?
ਹਾਂ, ਜੰਕ ਫੂਡ ਵੀ ਇਹਦਾ ਬਹੁਤ ਵੱਡਾ ਕਾਰਨ ਹੈ, ਕਿਉਂਕਿ ਬੈਲੈਂਸ ਡਾਈਟ ਆਪਾਂ ਨਹੀਂ ਲੈ ਰਹੇ।
ਹੂੰ।
ਪਹਿਲੀ ਗੱਲ ਬੈਲੈਂਸ ਡਾਈਟ ਨਹੀਂ ਲੈ ਰਹੇ।
ਜੀ।
ਦੂਜੀ ਗੱਲ ਹੈ ਕਿ ਥੋੜ੍ਹਾ ਆਪਣੇ 'ਚ ਕਸਰਤ ਕਰਨ ਦਾ, ਐਕਸਰਸਾਈਜ਼ ਦਾ ਜਿਹੜਾ ਆਮ ਹੈ ਉਹ ਰੁਝਾਨ ਘਟ ਰਿਹਾ।
ਹੂੰ।
ਜਿਵੇਂ ਪਹਿਲਾਂ ਕਿਤੇ ਨੇੜੇ ਤੇੜੇ ਜਾਣਾ ਹੁੰਦਾ ਸੀ, ਆਪਾਂ ਤੁਰ ਕੇ ਚੱਲ ਜਾਂਦੇ ਸੀਗੇ ਜਾਂ ਸਾਈਕਲ ਤੇ ਵੀ ਚਲੇ ਜਾਂਦੇ ਸੀਗੇ।
ਹੂੰ।
ਅੱਜ ਕੱਲ੍ਹ ਤੁਰ ਕੇ ਤਾਂ ਬਹੁਤ ਦੂਰ ਦੀ ਗੱਲ ਹੈ, ਲੋਕ ਸਾਈਕਲ ਚਲਾਉਣਾ ਵੀ ਛੱਡ ਗਏ।
ਹੂੰ।
ਹਾਂ, ਥੋੜ੍ਹੀ ਦੂਰ ਜਾਣਾ ਉੱਥੇ ਵੀ ਸਕੂਟਰ ਤੇ ਜਾਂ ਮੋਟਰਸਾਈਕਲ ਤੇ ਜਾਂਦੇ ਆ।
ਹੂੰ।
ਤਾਂ ਇਹ ਦੋ ਮੇਨ ਕਾਰਨ ਤਾਂ ਇਹੀ ਨੇ ਅੱਜ ਕੱਲ੍ਹ, ਜਿਵੇਂ ਇੱਕ ਤਾਂ ਥੋੜ੍ਹਾ ਡਾਈਟ ਦਾ ਬਹੁਤ ਚੇਂਜ ਹੋ ਗਿਆ ਪਹਿਲਾਂ ਨਾਲੋਂ, ਦੂਜੀ ਗੱਲ ਲੋਕੀ ਐਕਸਰਸਾਈਜ਼ ਬਹੁਤ ਘੱਟ ਕਰਨ ਲੱਗ ਗਏ।
ਹੂੰ। ਹੂੰ ਅਹ ਤੁ- ਅਹ ਤੁਹਾਡੇ ਕੋਲ ਕਾਫੀ ਕ੍ਰਿਟੀਕਲ ਸਿਚੁਏਸ਼ਨ ਵਾਲੇ ਜਿਹੜੇ ਪੇਸ਼ੈਂਟ ਨੇ ਉਹ ਵੀ ਆਉਂਦੇ ਹੋਣਗੇ। ਜ਼ਿਆਦਾਤਰ ਕਿਹੜੇ ਕਿਹੜੇ ਤੁਹਾਡੇ ਕੋਲ ਪੇਸ਼ੈਂਟ ਆਉਂਦੇ ਨੇ ਜਿਨ੍ਹਾਂ ਨੂੰ ਤੁਸੀਂ ਡੀਲ ਕਰਦੇ ਹੋ? ਖਾਸ ਕਰਕੇ ਹਾਲਾਂਕਿ ਤੁਸੀਂ ਹੱਡੀ ਜੋੜਾਂ ਦੇ ਤਾਂ ਮਾਹਰ ਹੈਗੀ ਹੈਗੇ ਹੋ, ਤੇ ਹੋਰ ਕਿਹੜੀਆਂ ਜ਼ਿਆਦਾ ਬਿਮਾਰੀਆਂ ਨਾਲ ਪੀੜਤ ਨੇ ਜਿਹੜੇ ਅੱਜ ਦੇ ਸਮੇਂ ਦੌਰਾਨ ਤੁ- ਤੁਹਾਡੇ ਕੋਲ ਪੇਸ਼ੈਂਟ ਆ?
ਅੱਜ ਕੱਲ੍ਹ ਜ਼ਿਆਦਾ ਪੇਸ਼ੈਂਟ ਤਾਂ ਜਿਵੇਂ ਮੇਰੇ ਕੋਲ ਤਾਂ ਜੋੜਾਂ ਦੇ ਹੀ ਜ਼ਿਆਦਾ ਆਉਂਦੇ ਆ।
ਹੂੰ।
ਬਾਕੀ
ਕਿਹੋ ਜਿਹੇ ਕਿਹੋ ਜਿਹੀਆਂ ਮਤਲਬ ਕਿ ਬਿਮਾਰੀਆਂ ਨਾਲ ਪੀੜਤ ਹੁੰਦੇ ਨੇ ਉਹ, ਇੱਕ ਵਾਰ ਥੋੜਾ ਬਰੀਫ ਜ਼ਰੂਰ ਕਰ ਦਿਓ, ਕਿਉਂਕਿ ਅਹ, ਜ਼ਿਆਦਾਤਰ ਲੋਕਾਂ ਦਾ ਇਹੀ ਕਹਿਣਾ ਕਿ ਅਹ, ਇੱਕ ਤਾਂ ਤੁਸੀਂ ਵੀ ਦੱਸ ਰਹੇ ਹੋ ਕਿ ਜ਼ਿਆਦਾਤਰ ਜਿਹੜੇ ਹੱਥੀਂ ਕੰਮ ਆ ਉਹ ਘੱਟ ਗਏ, ਤਾਂ ਹੋਰ ਕੀ ਮੁੱਖ ਕਾਰਨ?
ਅ, ਮੁੱਖ ਕਾਰਨ ਇਹੀ ਹੈ ਕਿ ਕਈ ਅੱਜ ਕੱਲ੍ਹ ਜਿਵੇਂ ਕਾਫੀ ਸਾਰੇ ਲੋਕ ਹੈਗੇ ਆ, ਉਹ ਜਿਵੇਂ ਥੋੜ੍ਹੀ ਜਿਹੀ ਕੋਈ ਬਿਮਾਰੀ ਹੋਈ ਤਾਂ ਇੱਧਰੋਂ ਕੈਮਿਸਟ ਤੋਂ ਕਿਤੇ ਵੀ ਹੋਰ ਪਾਸੇ ਦਵਾਈ ਲੈ ਕੇ ਖਾ ਲਈ, ਕਈ ਵਾਰ ਡਾਕਟਰ ਕੋਲ ਲੇਟ ਆਉਂਦੇ ਆ।
ਉਹ ਤਾਂ ਬਾਅਦ 'ਚ ਸਾਨੂੰ ਪਤਾ ਲੱਗਦਾ ਥੋੜ੍ਹਾ ਜਿਹਾ। ਤੇ ਜਿਵੇਂ ਜੋੜਾਂ ਤੇ ਕੋਈ ਸੋਜਾ ਆਉਂਦਾ, ਹੋਰ ਮੇਨ ਅੱਜ ਕੱਲ੍ਹ ਇਹ ਮਰੀਜ਼ ਕਾਫੀ ਆਉਂਦੇ ਕਿ ਜੋੜਾਂ ਤੇ ਸੋਜਾ ਆ ਗਿਆ ਜਾਂ ਤੁਰਨ ਫਿਰਨ 'ਚ ਬਹੁਤ ਤਕਲੀਫ ਹੋ ਰਹੀ ਹੈ, ਜਾਂ ਅੱਜ ਕੱਲ੍ਹ ਪਿੱਠ ਦਰਦ ਦੇ ਪੇਸ਼ੈਂਟ ਬਹੁਤ ਜ਼ਿਆਦਾ ਆਉਂਦੇ ਆ, ਖਾਸ ਕਰਕੇ ਸਰਦੀਆਂ 'ਚ ਇਹ ਪਿੱਠ ਦਰਦ ਦੇ ਥੋੜ੍ਹੀ ਸਮੱਸਿਆ ਜ਼ਿਆਦਾ ਗੰਭੀਰ ਹੋ ਜਾਂਦੀ ਹੈ।
ਹੂੰ ਹੂੰ
ਉਦੋਂ ਫਿਰ ਸਰਦੀਆਂ 'ਚ ਪਿੱਠ ਦਰਦ ਵਾਲੇ ਪੇਸ਼ੈਂਟ ਥੋੜ੍ਹੇ ਜ਼ਿਆਦਾ ਆਉਂਦੇ ਆ।
ਇਹ ਕਿਹੜੀ ਚੀਜ਼ ਦੀ ਘਾਟ ਮੰਨਦੇ ਤੁਸੀਂ? ਕੈਲਸ਼ੀਅਮ, ਆਇਰਨ ਕਿਉਂ ਹੁੰਦਾ ਹੈ ਇਹ? ਇੰਟਰਨਲ ਕਿਉਂ ਹੁੰਦਾ ਹੈ?
ਮੇਨਲੀ ਆਪਾਂ ਇੱਕ ਅੱਧੀ ਚੀਜ਼ ਨੂੰ ਨਹੀਂ ਕਹਿ ਸਕਦੇ, ਮੇਨਲੀ ਤਾਂ ਬੈਲੈਂਸ ਡਾਈਟ ਹੈ। ਕੈਲਸ਼ੀਅਮ ਵੀ, ਆਇਰਨ ਵੀ ਆਪਾਂ ਨੂੰ ਚਾਹੀਦਾ ਹੈ, ਵਿਟਾਮਿਨ ਡੀ ਵੀ ਚਾਹੀਦਾ ਹੈ, ਹੋਰ ਵੀ ਸਾਰੇ ਵਿਟਾਮਿਨ ਚਾਹੀਦੇ ਆ ਜੋੜਾਂ ਲਈ ਕਾਫੀ ਹੁੰਦੇ ਆ ਜਿਹੜੇ ਕਈ ਵਿਟਾਮਿਨ ਜਿਹਨਾਂ ਨਾਲ ਕਿ ਆਪਾਂ ਕਹਿੰਦੇ ਆ ਗਰੀਸ ਬਣਦਾ ਜਾਂ ਹੋਰ ਹੁੰਦਾ।
ਹੂੰ ਹੂੰ
ਇਹ ਮਤਲਬ ਸਾਰੀ ਡਾਈਟ ਚੋਂ ਹੀ ਆਪਾਂ ਨੂੰ ਲੈਣੇ ਪੈਂਦੇ ਆ, ਕਿਸੇ ਇੱਕ ਚੀਜ਼ ਲਈ ਇਹ ਨਹੀਂ।
ਅੱਛਾ ਅੱਛਾ ਇੱਕ ਨਾ ਇਹ ਧਾਰਨਾ ਬਣੀ ਹੋਈ ਹੈ, ਕਹਿੰਦੇ ਕਿ ਜੇ ਗੋਡੇ ਦੁਖਣ ਲੱਗ ਗਏ ਨਾ, ਅਹ ਬਜ਼ੁਰਗ ਕਹਿੰਦੇ ਨੇ ਕਿ ਸ਼ਾਇਦ ਗਰੀਸ ਘੱਟ ਓਲਡ ਏਜ ਜਾ ਕੇ, ਇਹ ਹੈ ਮੁੱਖ ਕਾਰਨ?
ਹਾਂਜੀ ਹੈਗਾ। ਗਰੀਸ ਦਾ ਮਤਲਬ ਹੈ ਕਿ ਗੋਡਿਆਂ ਦੇ ਵਿੱਚ ਨਾ, ਜੋੜਾਂ ਦੇ ਵਿੱਚ ਪਾਣੀ ਹੁੰਦਾ, ਉਹਨੂੰ ਆਪਾਂ ਜੁਆਇੰਟ ਫਲੂਇਡ ਕਹਿੰਦੇ ਆ। ਤੇ ਟਾਈਮ ਦੇ ਹਿਸਾਬ ਨਾਲ ਉਹ ਹੈ ਕਿ ਜੁਆਇੰਟ ਫਲੂਇਡ ਜਦੋਂ ਆਪਣੇ ਜੋੜ ਥੋੜ੍ਹੇ ਆਪਾਂ ਏਜ ਵੱਧਦੀ ਹੈ ਜਿਵੇਂ ਬਾਕੀ ਸਾਰੀ ਚੀਜ਼ਾਂ ਵੀ ਆਪਣੀਆਂ ਥੋੜ੍ਹੀਆਂ ਪੁਰਾਣੀਆਂ ਹੁੰਦੀਆਂ ਜਾਂ ਕਹਿ ਲਓ ਕਮੀ ਆਉਂਦੀ ਹੈ, ਤਾਂ ਜੁਆਇੰਟ ਫਲੂਇਡ ਵੀ ਉਮਰ ਦੇ ਹਿਸਾਬ ਨਾਲ ਥੋੜ੍ਹਾ ਘੱਟ ਜਾਂਦਾ ਹੈ।
ਜੀ, ਹੂੰ
ਪਰ ਜੇ ਆਪਾਂ ਡਾਈਟ ਠੀਕ ਰੱਖੀਏ ਤੇ ਐਕਸਰਸਾਈਜ਼ ਕਰਦੇ ਰਹੀਏ ਰੈਗੂਲਰਲੀ, ਤਾਂ ਫਿਰ ਇਹ ਜੁਆਇੰਟ ਫਲੂਇਡ ਥੋੜ੍ਹਾ ਬਣਦਾ ਵੀ ਰਹਿੰਦਾ ਉਸ ਹਿਸਾਬ ਨਾਲ।
ਹੂੰ
ਜੇ ਆਪਾਂ ਡਾਈਟ ਠੀਕ ਨਹੀਂ ਲਵਾਂਗੇ ਤੇ ਜੁਆਇੰਟ ਐਕਸਰਸਾਈਜ਼ ਨਹੀਂ ਕਰਾਂਗੇ, ਤੇ ਫਿਰ ਜੁਆਇੰਟ ਫਲੂਇਡ ਘੱਟ ਬਣੇਗਾ ਤੇ ਆਪਣੀ ਕਹਿ ਰਹੇ ਨੇ ਕਿ ਹੱਡੀਆਂ ਜਲਦੀ, ਜੋੜ ਜਲਦੀ ਖਰਾਬ ਹੋਣਗੇ ਫਿਰ।
ਅੱਛਾ, ਜ਼ਿਆਦਾਤਰ ਨਾ ਜਿਵੇਂ ਹੁਣ ਐਕਸੀਡੈਂਟ ਵੀ ਕਾਫੀ ਹੁੰਦੇ ਨੇ ਅੱਜ ਕੱਲ੍ਹ, ਜਾਂ ਕਿਸੇ ਦੀ ਬਾਂਹ ਫ੍ਰੈਕਚਰ ਹੋ ਗਈ ਜਾਂ ਗੋਡਾ ਫ੍ਰੈਕਚਰ ਹੋ ਗਿਆ, ਉਹਦੇ ਵਿੱਚ ਰੋਡ ਵਾਲਾ ਸਿਸਟਮ, ਟੈਕਨੋਲੋਜੀ ਜਿਹੜੀ, ਕਿਉਂਕਿ ਨਵਾਂ ਯੁੱਗ ਹੈ, ਟੈਕਨੋਲੋਜੀ ਬਹੁਤ ਜ਼ਿਆਦਾ ਵੱਧ ਗਈ, ਉਹਦੇ ਕਿੰਨੇ ਕੁ ਨੁਕਸਾਨ ਨੇ ਆਉਣ ਵਾਲੇ ਸਮੇਂ ਦੇ ਵਿੱਚ?
ਨਹੀਂ, ਇੱਦਾਂ ਕੁਛ ਨਹੀਂ ਹੈ, ਨਾ ਹੀ ਹਰ ਆਪਰੇਸ਼ਨ 'ਚ ਰੋਡ ਪਾਉਣ ਦੀ ਲੋੜ ਹੁੰਦੀ ਹੈ।
ਜੀ।
ਜਿਵੇਂ ਕਿਸੇ ਦੀ ਕੋਈ ਹੱਡੀ ਫ੍ਰੈਕਚਰ ਹੋ ਗਈ ਹੈ, ਟੁੱਟ ਗਈ ਹੈ, ਜੇ ਉਹ ਜ਼ਿਆਦਾ ਨਹੀਂ ਹਿੱਲੀ ਹੋਈ, ਮਤਲਬ ਆਪਾਂ ਫ੍ਰੈਕਚਰ ਦੇ ਹਿਸਾਬ ਨਾਲ ਦੇਖ ਕੇ ਹੀ ਕਰਨਾ ਹੈ, ਜੇ ਜ਼ਿਆਦਾ ਨਹੀਂ ਹਿੱਲੀ ਹੋਈ ਤਾਂ ਉਹ ਪਲਸਤਰ ਵਿੱਚ ਵੀ ਠੀਕ ਹੋ ਸਕਦੀ ਹੈ। ਅੱਜ ਵੀ ਪਲਸਤਰ ਲਗਾਉਂਦੇ ਹਾਂ ਆਪਾਂ ਫ੍ਰੈਕਚਰ ਲਈ।
ਹੂੰ
ਜੇ ਆਪਾਂ ਨੂੰ ਲੱਗਦਾ ਕਿ ਉਹ ਹੱਡੀ ਪਲਸਤਰ ਵਿੱਚ ਨਹੀਂ ਠੀਕ ਹੋਏਗੀ, ਜ਼ਿਆਦਾ ਹਿੱਲੀ ਹੋਈ ਹੈ ਜਾਂ ਜ਼ਿਆਦਾ ਬੁਰੀ ਤਰ੍ਹਾਂ ਟੁੱਟੀ ਹੋਈ ਹੈ, ਫਿਰ ਆਪਰੇਸ਼ਨ ਦੀ ਲੋੜ ਪੈਂਦੀ ਹੈ ਤੇ ਜਾਂ ਪਲੇਟ ਜਾਂ ਰੋਡ ਪੈਂਦੀ ਹੈ, ਤੇ ਉਹਨਾਂ ਦਾ ਕੋਈ ਨੁਕਸਾਨ ਨਹੀਂ ਹੈ।
ਅੱਛਾ, ਜੇ ਮੰਨ ਲਓ ਕਿਸੇ ਦੀ ਬਾਂਹ ਜਾਂ ਕੋਈ ਬੋਡੀ ਦਾ ਕੋਈ ਫ੍ਰੈਕਚਰ ਹੋ ਜਾਂਦਾ ਹੈ, ਤਾਂ ਉਸ ਤੋਂ ਬਾਅਦ ਉਹ ਕਿਹੜੀ ਕਿਹੜੀ ਚੀਜ਼ ਦੀ ਪ੍ਰੀਕਾਸ਼ਨਸ ਲਵੇ ਪੇਸ਼ੈਂਟ, ਮਰੀਜ਼ ਜਿਹੜਾ, ਜਿਸ ਦੇ ਤਹਿਤ ਮੰਨ ਲਓ ਕਿਸੇ ਦਾ ਮੋਢਾ ਉਤਰ ਗਿਆ, ਭਾਰ ਦਾ ਜਿਹੜਾ ਸਮਾਨ ਨਹੀਂ ਚੱਕ ਸਕਦਾ, ਉਹਦੇ ਲਈ ਤੁਹਾਡੇ ਕੋਲ ਕੋਈ ਇਹੋ ਜਿਹਾ ਕੋਈ, ਹਾਲਾਂਕਿ ਤੁਸੀਂ ਦਵਾਈ ਦਿੰਦੇ ਹੋ, ਦਵਾਈ ਤੋਂ ਬਿਨਾਂ ਹੋਰ ਡੇਲੀ ਦੇ ਰੂਟੀਨ ਦੇ ਵਿੱਚ ਆਪਾਂ ਕੀ ਦੇ ਸਕਦੇ ਹਾਂ?
ਹਾਂ, ਡੇਲੀ ਦੇ ਵਿੱਚ ਜਿਵੇਂ ਪਹਿਲਾਂ ਹੈਗਾ, ਦੇਖੋ ਜਿਵੇਂ ਆਪਰੇਸ਼ਨ ਹੋਇਆ ਹੈ, ਆਪਰੇਸ਼ਨ ਹੋਣ ਤੋਂ ਸ਼ੁਰੂ ਥੋੜ੍ਹੀ ਦੇਰ ਤਾਂ ਦੋ ਕੁ ਹਫ਼ਤੇ ਤਾਂ ਆਪਾਂ ਪਾਰਟ ਨੂੰ ਰੈਸਟ ਦੇਣੀ ਹੁੰਦੀ ਹੈ।
ਹੂੰ
ਮਤਲਬ ਜ਼ਿਆਦਾ ਉਹਦੇ ਨਾਲ ਕੋਈ ਵੀ ਆਪਾਂ ਵਜ਼ਨ ਭਾਰ ਦਾ ਕੋਈ ਵੀ ਕੰਮ ਨਹੀਂ ਕਰਨਾ।
ਜੀ।
ਫਿਰ ਉਹ ਡਾਕਟਰ ਨੂੰ ਦੁਬਾਰਾ ਆਪਾਂ ਚੈੱਕਅਪ ਕਰਾਉਣਾ ਜਿੱਥੇ ਵੀ ਆਪਾਂ ਆਪਰੇਸ਼ਨ ਕਰਾਇਆ। ਉਹ ਡਾਕਟਰਸ ਦੇਖ ਕੇ ਜਿਵੇਂ ਜਿਵੇਂ ਮਰੀਜ਼ ਰਿਕਵਰ ਹੁੰਦਾ ਹੈ, ਉਸ ਦੇ ਹਿਸਾਬ ਨਾਲ ਆਪਾਂ ਨੂੰ ਫਿਰ ਐਕਸਰਸਾਈਜ਼ਸ ਵਗੈਰਾ ਦੱਸਦੇ ਆ, ਤਾਂ ਕਿ ਉਹ ਉਹਦੇ ਆਪਾਂ ਨੂੰ ਦੁਬਾਰਾ ਜਿਹੜੀ ਉਹਦੀ ਆਪਣੀ ਤਾਕਤ ਹੈ ਹੱਡੀ ਦੀ, ਜਿਹੜੀ ਉਹ ਘੱਟ ਗਈ ਹੈ ਫ੍ਰੈਕਚਰ ਹੋਣ ਕਰਕੇ, ਤੇ ਉਹ ਪਾਰਟ ਦੀ ਆਪਾਂ ਤਾਕਤ ਨੂੰ, ਅੰਗ ਦੀ ਤਾਕਤ ਨੂੰ ਆਪਾਂ ਦੁਬਾਰਾ ਪਹਿਲਾਂ ਵਾਂਗੂ ਹਾਸਲ ਕਰ ਸਕੀਏ।
ਇਹ ਤਾਂ ਹੋ ਗਿਆ ਡਾਕਟਰ ਸਾਹਿਬ, ਤੁਸੀਂ ਇੱਕ ਠੀਕ ਹੈ, ਇੱਕ ਡਾਕਟਰ ਨੂੰ ਕੰਸਰਨ ਕਰਕੇ ਆਪਾਂ ਹਰੇਕ ਜਿਹੜੀ ਇਹ ਚੀਜ਼ ਉਹ ਕਰਨੀ। ਇਸ ਤੋਂ ਬਿਨਾਂ, ਮੈਂ ਮੈਡੀਸਨ ਤੋਂ ਬਿਨਾਂ ਕਹੂੰਗਾ, ਹਾਲਾਂਕਿ ਹਰੇਕ ਤਾਂ ਚਲੋ ਤੁਸੀਂ ਤਾਂ ਡਾਕਟਰ ਹੋ ਔਰ ਤੁਸੀਂ ਪੜ੍ਹਾਈ ਕਰਕੇ ਇਸ ਮੁਕਾਮ ਤੇ ਪਹੁੰਚੇ ਹੋ, ਤੁਸੀਂ ਉਸੇ ਹਿਸਾਬ ਨਾਲ ਰੈਕਮੈਂਡੇਸ਼ਨ ਦਿੰਦੇ ਹੋ। ਦਵਾਈ ਤੋਂ ਬਿਨਾਂ ਕੋਈ ਹੋਰ ਅਜਿਹੀ ਚੀਜ਼ ਬੰਦਾ ਡੇਲੀ ਰੂਟੀਨ 'ਚ ਜਿਹੜਾ ਲਵੇ, ਉਹ ਦੱਸਣਾ ਚਾਹੁੰਦੇ ਹੋ ਤੁਸੀਂ ਵੀ ਉਹਦੇ ਨਾਲ ਬੰਦਾ ਹੱਡੀਆਂ ਦੇ ਜੋੜ ਮਜ਼ਬੂਤ ਰਹਿਣਗੇ?
ਦਵਾਈ ਤੋਂ ਬਿਨਾਂ ਹੀ ਦੇਖੋ, ਸਭ ਤੋਂ ਵਧੀਆ ਦਵਾਈ ਤਾਂ ਸੰਤੁਲਿਤ ਭੋਜਨ ਹੈ।
ਹੂੰ
ਜੇ ਆਪਾਂ ਸੰਤੁਲਿਤ ਭੋਜਨ ਲਈਏ ਤਾਂ ਸਭ ਤੋਂ ਵਧੀਆ ਦਵਾਈ ਇਹੀ ਹੈ। ਤੇ ਨਾਰਮਲ ਕਮਜ਼ੋਰੀ ਆਪਾਂ ਨੂੰ ਕਿਉਂ ਆਉਂਦੀ ਹੈ ਅੱਜ ਕੱਲ੍ਹ? ਜਿਵੇਂ ਨਾਰਮਲ ਸਾਰੇ ਜਿਵੇਂ ਕੋਈ ਕੰਮ ਕਰਦਾ ਹੈ, ਬਾਹਰ ਜਾਂਦਾ, ਖਾਣ ਪੀਣ ਦਾ ਧਿਆਨ ਆਪਾਂ ਪੂਰਾ ਨਹੀਂ ਰੱਖਦੇ, ਟਾਈਮ ਤੇ ਖਾਂਦੇ ਨਹੀਂ ਹੈ।
ਹੂੰ
ਜਦੋਂ ਟਾਈਮ ਮਿਲਿਆ ਖਾ ਲਿਆ, ਕਈ ਵਾਰ ਟਾਈਮ ਤੇ ਨਹੀਂ ਟਾਈਮ ਮਿਲਿਆ ਤਾਂ ਨਹੀਂ ਵੀ ਖਾਇਆ।
ਹੂੰ
ਤੇ ਬਾਕੀ ਖਾਣਾ ਪੀਣਾ ਕੀ ਹੈ ਇਹ ਵੀ ਮੈਟਰ ਕਰਦਾ। ਆਪਾਂ ਟਾਈਮ ਤੇ ਖਾ ਲਿਆ ਪਰ ਆਪਾਂ ਠੀਕ ਨਾ ਖਾਧਾ, ਫਿਰ ਉਹ ਵੀ ਆਪਣੀ ਬਾਡੀ ਨੂੰ ਇਫੈਕਟ ਕਰੂਗਾ। ਜਿਵੇਂ ਅੱਜ ਕੱਲ੍ਹ ਜੰਕ ਫੂਡ ਦਾ ਥੋੜ੍ਹਾ ਜਿਹਾ, ਜਿਵੇਂ ਤੁਸੀਂ ਪਹਿਲਾਂ ਦੱਸਿਆ, ਜੰਕ ਫੂਡ ਦਾ ਚੱਲਣ ਜ਼ਿਆਦਾ ਹੋ ਗਿਆ।
ਹੂੰ
ਬਾਹਰ ਆਪਾਂ ਜਾਂਦੇ ਹਾਂ, ਅੱਗੇ ਪੁਰਾਣੇ ਟਾਈਮ 'ਚ ਹੁੰਦਾ ਸੀ ਕਿ ਜਦੋਂ ਬਾਹਰ ਜਾਂਦੇ ਸੀ ਤਾਂ ਲੋਕ ਟਿਫਿਨ ਨਾਲ ਲੈ ਜਾਂਦੇ ਸੀ।
ਨਾਲ ਲੈ ਜਾਂਦੇ ਸੀ।
ਅੱਜ ਕੱਲ੍ਹ ਕੋਈ ਟਿਫਿਨ ਨਾਲ ਨਹੀਂ ਲੈ ਕੇ ਜਾਂਦਾ। ਰਸਤੇ 'ਚ ਕਿਤੇ ਵੀ ਕੋਈ ਵੀ ਕੁਝ ਵੀ ਹੋਇਆ, ਜੰਕ ਫੂਡ ਉਹ ਖਾ ਲੈਂਦੇ ਨੇ।
ਹੂੰ
ਤੇ ਜੇ ਆਪਾਂ ਲਗਾਤਾਰ ਇਹ ਚੀਜ਼ਾਂ ਇੱਕ ਲਾਈਫ ਸਟਾਈਲ ਇਹ ਫੋਲੋ ਕਰਾਂਗੇ ਤਾਂ ਇਹਦੇ ਨਾਲ ਫਿਰ ਆਪਣੀ ਜਿਹੜੀ ਇਹ ਬਾਡੀ ਦੀ ਇਮਿਊਨਿਟੀ ਵੀ ਘਟੇਗੀ, ਬਿਮਾਰੀਆਂ ਵੀ ਲੱਗਣਗੀਆਂ, ਸਾਰੇ ਕੁਝ ਜੋੜ ਵੀ ਬਾਡੀ ਦੇ ਵਿੱਚ ਜੋੜ ਵੀ ਕਮਜ਼ੋਰ ਹੋਣਗੇ।
ਹੂੰ
ਸੋ ਬੈਸਟ ਇਹੀ ਹੈ ਵੀ ਆਪਾਂ ਇੱਕ ਹੈਲਦੀ ਡਾਈਟ ਲਈਏ ਤੇ ਰੈਗੂਲਰ ਐਕਸਰਸਾਈਜ਼ ਕਰੀਏ।
ਬਹੁਤ ਜ਼ਿਆਦਾ ਮਸਟ ਹੈ।
ਹਾਂਜੀ।
ਸੋ ਇੱਕ ਸੈੱਲ ਘਟਣ ਦਾ ਵੀ ਬੜਾ ਟ੍ਰੈਂਡ ਚੱਲਿਆ, ਉਹ ਹਰੇਕ ਸਾਲ ਹੀ ਚੱਲਦਾ ਆਹ ਮਹੀਨੇ ਚ ਆ ਕੇ ਨਾ ਵੀ ਸੈੱਲ ਘਟ ਗਏ ਜਾਂ ਕਿਸੇ ਨੂੰ ਡੇਂਗੂ ਹੋ ਗਿਆ, ਹਨਾ। ਇਹਦੀ ਸਮੱਸਿਆ ਪਿੱਛੇ ਕਾਰਨ ਕੀ ਹੋ ਸਕਦੇ ਨੇ, ਤਾਂ ਇਹ ਦੱਸ ਦਿਓ ਜ਼ਰੂਰ, ਅਹ ਕਿਉਂਕਿ ਕਹਿੰਦੇ ਨਾ ਕਿ ਸਾਫ਼ ਪਾਣੀ ਦੇ ਮੱਛਰ ਕੱਟਦਾ ਹੈ। ਇਹ ਇੱਕ ਅਹ, ਅੱਧੇ ਤਾਂ ਇਦਾਂ ਹੀ ਆਪ ਹੀ ਮਤਲਬ ਕਿ ਕਹਿੰਦੇ ਕਿ ਡਾਕਟਰੀ ਘੋੜ ਜਾਂਦੇ ਨੇ ਕਿ ਸਾਡੇ ਇੰਨੇ ਸੈੱਲ ਰਹਿ ਗਏ, ਹੁਣ ਸ਼ਾਇਦ ਦਿੱਕਤ ਨਹੀਂ ਆ ਸਕਦੀ ਹੈ। ਤਾਂ ਇਹਦੇ ਮੁੱਖ ਕਾਰਨ ਕੀ ਨੇ, ਇਹ ਤੋਂ ਕਿਵੇਂ ਬਚਿਆ ਜਾ ਸਕਦਾ ਹੈ? ਕਿ ਜਿਹੜਾ ਕਹਿੰਦੇ ਨੇ ਇੱਕ ਵਾਰੀ ਜਿਹਦੇ ਸੈੱਲ ਘਟ ਗਏ, ਉਹ ਕਹਿੰਦੇ ਆਏ ਸਾਲ ਘਟੀ ਹੋ ਜਾਂਦੇ, ਕੋਈ ਇਦਾਂ ਦਾ ਹੈ?
ਸੈੱਲ ਘਟਣ ਦਾ ਮੁੱਖ ਕਾਰਨ ਤਾਂ ਜਿਹੜਾ ਆਪਣਾ ਮੇਨ ਕਾਰਨ ਹੈ ਉਹ ਡੇਂਗੂ ਹੈ। ਹੋਰ ਵੀ ਬਲੱਡ ਦੀਆਂ ਜਿਵੇਂ ਪਲੇਟਲੈਟ ਸੈੱਲ ਹੁੰਦੇ ਆ, ਆਪਾਂ ਜਿਹਨੂੰ ਕਹਿੰਦੇ ਆ, ਬਲੱਡ ਦੇ ਬਹੁਤ ਤਰ੍ਹਾਂ ਦੇ ਸੈੱਲ ਹੁੰਦੇ ਆ।
ਹਾਂ।
ਜਿਹੜੇ ਡੇਂਗੂ ਵਿੱਚ ਸੈੱਲ ਘਟਦੇ ਉਹ ਪਲੇਟਲੈਟ ਹੁੰਦੇ ਆ।
ਜੀ।
ਤੇ ਇਹਦਾ ਮੇਨ ਘਟਣ ਦਾ ਕਾਰਨ ਤਾਂ ਜਿਹੜਾ ਹੈਗਾ ਡੇਂਗੂ ਹੀ ਹੈ, ਜਿਹੜਾ ਹੁਣ ਆਪਣੇ ਸੀਜ਼ਨ ਚੱਲ ਰਿਹਾ।
ਹੂੰ
ਵੈਸੇ ਜਿਵੇਂ ਪਲੇਟਲੈਟ ਦਾ ਕੋਈ ਅੰਦਰੂਨੀ ਜਿਵੇਂ ਸੈੱਲ ਦੀ ਬਣਤਰ ਨਾ ਠੀਕ ਹੋਵੇ, ਕੋਈ ਬਲੱਡ ਦੀਆਂ ਹੋਰ ਬਹੁਤ ਸਾਰੀ ਬਿਮਾਰੀਆਂ, ਉਹ ਅਲੱਗ ਚੀਜ਼ਾਂ ਨੇ, ਉਹ ਵੀ ਹੋ ਸਕਦੀਆਂ। ਪਰ ਜਿਹੜਾ ਆਪਾਂ ਮੁੱਖ ਤੌਰ ਤੇ ਰੋਕ ਸਕਦੇ ਹਾਂ ਪਲੇਟਲੈਟ ਘਟਣ ਦਾ ਕਾਰਨ ਉਹ ਡੇਂਗੂ ਹੈ।
ਹੂੰ
ਡੇਂਗੂ ਦਾ ਮੱਛਰ ਆਮ ਤੌਰ ਤੇ ਜਿਵੇਂ ਸਾਫ਼ ਖੜੇ ਪਾਣੀ 'ਚ ਹੁੰਦਾ ਹੈ।
ਜੀ।
ਤੇ ਇਸ ਲਈ ਬ- ਸਭ ਤੋਂ ਵਧੀਆ ਹੀਲਾ ਇਹੀ ਹੈ ਕਿ ਆਪਾਂ ਮੱਛਰ ਨੂੰ ਪੈਦਾ ਨਾ ਹੋਣ ਦਈਏ।
ਹੂੰ
ਤੇ ਜੇ ਮੱਛਰ ਅਹ, ਪੈਦਾ ਹੋਏਗਾ ਡੇਂਗੂ ਵਾਲਾ ਤਾਂ ਫਿਰ ਉਹ ਇੱਧਰ ਉੱਧਰ ਲੋਕਾਂ ਨੂੰ ਕੱਟੂਗਾ ਤਾਂ ਡੇਂਗੂ ਹੋਊਗਾ।
ਅੱਛਾ, ਇਮੀਡੀਏਟਲੀ ਇਫੈਕਟ ਕਰਦਾ ਹੈ ਜਿਹੜਾ ਡੇਂਗੂ ਵਾਲਾ ਮੱਛਰ ਹੈ, ਇਮੀਡੀਏਟਲੀ ਇਫੈਕਟ ਕਰਦਾ ਜਾਂ ਫਿਰ ਦੋ ਤੋਂ ਤਿੰਨ ਮਹੀਨੇ ਬਾਅਦ ਬੰਦੇ ਨੂੰ ਮਹਿਸੂਸ ਹੁੰਦਾ ਹੈ ਕਿ ਯਾਰ ਹੁਣ ਮੇਰੇ ਸੈੱਲ ਘਟ ਗਏ?
ਨਹੀਂ ਜੀ, ਇਦਾਂ ਨਹੀਂ ਹੈ। ਜਿਵੇਂ ਉਹਨੂੰ ਬੁਖਾਰ ਹੋਇਆ, ਜਿਵੇਂ ਪਹਿਲਾਂ ਬੁਖਾਰ ਹੁੰਦਾ, ਬੁਖਾਰ ਹੋਣ ਦੇ ਨਾਲ ਫਿਰ ਥੋੜ੍ਹੇ ਦਿਨਾਂ ਬਾਅਦ ਸੈੱਲ ਘਟਣ ਲੱਗਦੇ ਆ।
ਹੂੰ
ਤੇ ਫਿਰ ਜਦੋਂ ਬੁਖਾਰ ਉਤਰ ਜਾਂਦਾ, ਉਸ ਤੋਂ ਇੱਕ ਹਫ਼ਤਾ ਬਾਅਦ ਤੱਕ ਆਲਮੋਸਟ ਇਹ ਸੈੱਲ ਘਟਣ ਦਾ ਜਿਹੜਾ ਹੈਗਾ ਟ੍ਰੈਂਡ ਚਾਲੂ ਰਹਿੰਦਾ। ਉਸ ਤੋਂ ਬਾਅਦ ਫਿਰ ਸੈੱਲ ਘਟਣੇ ਘਟ ਜਾਂਦੇ ਆ ਤੇ ਸੈੱਲ ਵਧਣ ਲੱਗ ਜਾਂਦੇ, ਕਿਉਂਕਿ ਬਾਡੀ ਉਸ ਤੋਂ ਫਿਰ ਰਿਕਵਰ ਹੋਣ ਲੱਗ ਜਾਂਦੀ ਹੈ।
ਹੂੰ
ਤੇ ਇਹ ਗੱਲ ਹੈ, ਮਤਲਬ ਮੇਨਲੀ ਸੈੱਲ ਘਟਣ। ਜੇ ਆਪਾਂ ਡੇਂਗੂ ਦੇ ਮੱਛਰ ਨੂੰ ਪੈਦਾ ਨਹੀਂ ਹੋਣ ਦੇਵਾਂਗੇ ਤਾਂ ਡੇਂਗੂ ਨਹੀਂ ਹੋਏਗਾ। ਇਸ ਲਈ ਮੇਰੀ ਸਾਰੇ ਲੋਕਾਂ ਨੂੰ ਅਪੀਲ ਹੈ ਕਿ ਆਪਣੇ ਆਲੇ ਦੁਆਲੇ ਜਿਹੜਾ ਵੀ ਪਾਣੀ ਖੜਾ ਹੁੰਦਾ ਹੈ, ਕਿਤੇ ਵੀ ਪਾਣੀ ਖੜਾ ਨਾ ਰਹਿਣ ਦਿਓ, ਖਾਸ ਕਰ ਬਰਸਾਤਾਂ ਤੋਂ ਬਾਅਦ।
ਹੂੰ
ਇਸ ਲਈ ਇਹ ਮੱਛਰ ਹੁੰਦਾ ਕਿਉਂਕਿ ਪਾਣੀ ਖੜਾ ਹੁੰਦਾ ਹੈ।
ਹੈਲਦੀ ਤੌਰ ਤੇ ਕੀ ਡਾਈਟ ਹੈ ਇਹਦੀ? ਮਤਲਬ ਜੇ ਆਪਾਂ ਮੰਨ ਲਓ ਬੰਦੇ ਦੇ ਸੈੱਲ ਘਟ ਗਏ, ਹੈਲਦੀ ਤੌਰ ਤੇ ਨੈਚੁਰਲ ਡਾਈਟ ਬੰਦਾ ਕੀ ਲਵੇ?
ਨੈਚੁਰਲ ਡਾਈਟ ਇਹਦੇ ਵਿੱਚ ਜੀ ਆਪਾਂ ਫਲੂਇਡਸ, ਮਤਲਬ ਪੀਣ ਵਾਲੀਆਂ ਚੀਜ਼ਾਂ ਜ਼ਿਆਦਾ ਲੈਣੀਆਂ, ਕਿਉਂਕਿ ਇਹਦੇ ਵਿੱਚ ਡੀਹਾਈਡਰੇਸ਼ਨ ਕਾਫੀ ਛੇਤੀ ਹੋ ਸਕਦੀ ਹੈ ਜੇ ਆਪਾਂ ਧਿਆਨ ਨਾ ਦਈਏ ਤਾਂ।
ਹੂੰ
ਇਸ ਕਰਕੇ ਜਿਵੇਂ ਪੀਣ ਲਈ ਕੋਈ ਆਪਾਂ ਨੂੰ ਠੀਕ ਹੈ, ਸ਼ਿਕੰਜਵੀ, ਲੱਸੀ, ਦੁੱਧ, ਦਹੀਂ, ਜੋ ਵੀ ਆਪਾਂ ਪੀਣ ਵਾਲੀ ਚੀਜ਼ਾਂ ਜ਼ਿਆਦਾ ਲੈਣੀਆਂ। ਡਾਈਟ ਸਾਰੀ ਹੀ ਲੈਣੀ ਹੈ, ਬੈਲੈਂਸ ਡਾਈਟ, ਜਿਵੇਂ ਕੋਈ ਰੋਟੀ ਹੋਈ, ਸਲਾਦ, ਫਰੂਟ, ਨਾਨ ਵੈਜ ਵੀ ਜੇ ਆਪਾਂ ਲੈ ਸਕਦੇ।
ਹੂੰ
ਡਾਈਟ ਸਾਰੀ ਲੈਣੀ ਹੈ, ਪਰ ਪੀਣ ਵਾਲੀਆਂ ਚੀਜ਼ਾਂ ਤੇ ਇਹਦੇ ਵਿੱਚ ਖਾਸ ਧਿਆਨ ਰੱਖਣਾ ਤਾਂ ਕਿ ਬੰਦੇ 'ਚ ਪਾਣੀ ਦੀ ਕਮੀ ਨਾ ਹੋਵੇ।
ਹੂੰ
ਜਿਸ ਬੰਦੇ 'ਚ ਪਾਣੀ ਦੀ ਕਮੀ ਹੋ ਜਾਂਦੀ ਹੈ ਡੇਂਗੂ 'ਚ, ਉਹਨੂੰ ਫਿਰ ਥਕਾਵਟ ਵੀ ਲੱਗੇਗੀ, ਕਮਜ਼ੋਰੀ ਵੀ ਬਹੁਤ ਲੱਗੇਗੀ ਤੇ ਥੋੜਾ ਸੈੱਲ ਜਿਹੜੇ ਰਿਕਵਰ ਹੋਣ ਦੀ ਕਹਿ ਲਓ ਦਰ ਹੌਲੀ ਹੋਏਗੀ, ਘੱਟ ਹੋਏਗੀ।
ਅੱਛਾ, ਐਨਵਾਇਰਮੈਂਟ ਤੇ ਬੜਾ ਫਰਕ ਪੈਂਦਾ ਡਾਕਟਰ ਸਾਹਿਬ, ਕਿਉਂਕਿ ਅਕਸਰ ਅ, ਦੇਖਦੇ ਹਾਂ ਆਪਾਂ ਅ, ਜਿਹੜੇ ਯਾਰ ਮਿੱਤਰ ਫੋਰਨ ਦੇ ਵਿੱਚ ਨੇ, ਉਹ ਕਹਿੰਦੇ ਐਨਵਾਇਰਮੈਂਟ ਦਾ ਬੜਾ ਫਰਕ ਹੈ ਵੀ ਇੱਧਰ ਐਨਵਾਇਰਮੈਂਟ ਹੈ, ਅਸੀਂ ਉਹਨਾਂ ਉਸ ਹਿਸਾਬ ਨਾਲ ਬਿਮਾਰੀ ਤੋਂ ਨਹੀਂ ਪੀੜਤ ਹੈਗੇ। ਇੱਧਰ ਆਪਣੇ ਇੰਡੀਆ ਦੇ ਵਿੱਚ ਆਇਓ ਤਾਂ ਮੈਂ ਦੇਖਦਾ ਕਿ ਹਸਪੀਟਲ ਭਰੇ ਹੋਏ ਨੇ, ਹਰੇਕ ਦੇ ਘਰੇ ਚੱਲੋ, ਅਗਲੇ ਨੇ ਡੱਬੇ ਲਾਏ ਹੋਏ ਨੇ ਕਿ ਇਹ ਇਹਦਾ ਡੱਬਾ ਹੈ, ਇਹਦੇ ਵਿੱਚ ਇੰਨੀਆਂ ਦਵਾਈਆਂ ਨੇ, ਇਹਦਾ ਡੱਬਾ ਹੈ, ਇਹਦਾ ਡੱਬਾ ਹੈ। ਇਹ ਬਹੁਤ ਜ਼ਿਆਦਾ ਵੱਧ ਰਿਹਾ ਹੈ। ਇਹ ਤੋਂ ਅਸਲ ਦੇ ਵਿੱਚ ਤੁਸੀਂ ਤੰਦਰੁਸਤੀ ਨੂੰ ਲੈ ਕੇ ਜ਼ਿਕਰ ਕੀਤਾ ਕਿ ਕੁਛ ਕਸਰਤ ਕਰਨੀ ਚਾਹੀਦੀ ਹੈ। ਡੇਲੀ ਰੂਟੀਨ ਦੇ ਵਿੱਚ ਬੰਦਾ ਕਿਹੜੀ ਡਾਈਟ ਲਵੇ, ਇੱਕ ਵਾਰ ਉਹ ਵੀ ਰਿਕਮੈਂਡੇਸ਼ਨ ਕਰ ਦਿਓ।
ਡੇਲੀ ਡਾਈਟ, ਡੇਲੀ ਰੂਟੀਨ ਚ ਆਪਾਂ ਮਤਲਬ ਜਿਵੇਂ ਨਾ ਕਾਰਬੋਹਾਈਡਰੇਟਸ ਹੁੰਦੇ ਆ, ਪ੍ਰੋਟੀਨ ਹੁੰਦੇ ਆ, ਫੈਟਸ ਹੁੰਦੇ ਆ, ਇਹਦੀ ਆਪਾਂ ਨੂੰ ਜਿਵੇਂ ਇੱਕ ਸੰਤੁਲਿਤ ਮਾਤਰਾ ਚ ਲੈਣੇ ਚਾਹੀਦੇ ਆ।
ਹਮ।
ਆਪਾਂ ਇਹ ਨਹੀਂ ਹੈ ਕਿ ਆਪਾਂ ਕਾਰਬੋਹਾਈਡਰੇਟਸ ਹੀ ਜ਼ਿਆਦਾ ਲਈ ਜਾਈਏ ਜਾਂ ਫੈਟਸ ਹੀ ਜ਼ਿਆਦਾ ਲਈ ਜਾਈਏ ਜਾਂ ਪ੍ਰੋਟੀਨਸ ਹੀ ਜ਼ਿਆਦਾ ਲਈ ਜਾਈਏ। ਇਹ ਆਪਾਂ ਨੂੰ ਸੰਤੁਲਿਤ ਮਾਤਰਾ 'ਚ ਚਾਹੀਦੇ ਹੈ। ਤੇ
ਮਸਲਾ ਮਸਲਾ ਇਹ ਹੈ ਡਾਕਟਰ ਸਾਹਿਬ ਕਿ ਅੱਜ ਕੱਲ੍ਹ ਹੁਣ ਦੇਖੋ, ਤੁਹਾਨੂੰ ਡੀਪਲੀ ਪਤਾ ਹੈ ਕਿ ਕਾਰਬੋਹਾਈਡਰੇਟਸ ਜਾਂ ਪ੍ਰੋਟੀਨ ਜਾਂ ਯੰਗਸਟਰ ਨੂੰ ਜਿਹੜੇ ਲੈਣੇ, ਉਹਨਾਂ ਨੂੰ ਪਤਾ ਹੈ। ਜਿਵੇਂ ਨਾਰਮਲ ਘਰ 'ਚ ਸ਼ਖਸ ਹੈ, ਆਪਾਂ ਦੇਸੀ ਭਾਸ਼ਾ 'ਚ ਉਹਨਾਂ ਨੂੰ ਸਮਝਾ ਦਈਏ ਕਿ ਆਹ ਚੀਜ਼ ਤੁਸੀਂ ਮਾਰਨਿੰਗ ਵਾਲੇ ਉਹਦੇ ਵਿੱਚ ਲਓ, ਮੀਲ 'ਚ ਲਓ, ਆਹ ਆਫਟਰਨੂਨ 'ਚ ਲਓ, ਆਹ ਨਾਈਟ ਵਾਲੇ ਮੀਲ 'ਚ ਲਓ। ਉੱਦਾਂ ਜ਼ਰੂਰ ਸਮਝਾ ਦਿਓ, ਕਿਉਂਕਿ ਐਂ ਵੀ ਅਹ, ਲੋਕਾਂ ਨੂੰ ਪਤਾ ਲੱਗ ਜਾਏਗਾ।
ਜਿਵੇਂ ਇਹ ਕਹਿੰਦੇ ਆ ਨਾ ਆਪਾਂ ਨੂੰ ਬ੍ਰੇਕਫਾਸਟ ਥੋੜਾ ਠੀਕ ਕਰ, ਕਈ ਲੋਕੀ ਕਰਦੇ ਕਿ ਬ੍ਰੇਕਫਾਸਟ ਬਹੁਤ ਥੋੜਾ ਕਰਦੇ ਆ, ਕਹਿੰਦੇ ਕਿ ਆਪਾਂ ਸਵੇਰੇ ਸੁੱਤੇ ਉੱਠੇ ਆ, ਹਜੇ ਕੋਈ ਐਕਸਰਸਾਈਜ਼ ਨਹੀਂ ਕਰਦੇ ਕਈ ਵਾਰੀ ਜਾਂ ਹੋਰ ਕਰਦੇ, ਬ੍ਰੇਕਫਾਸਟ ਆਪਾਂ ਬਹੁਤ ਲਾਈਟ ਕਰਦੇ ਆ।
ਹਾਂ। ਜੀ। ਹੂੰ
ਤੇ ਬ੍ਰੇਕਫਾਸਟ ਬਹੁਤ ਜ਼ਿਆਦਾ ਲਾਈਟ ਕਰਨਾ ਵੀ ਠੀਕ ਨਹੀਂ ਹੁੰਦਾ। ਬ੍ਰੇਕਫਾਸਟ ਆਪਣਾ ਠੀਕ ਕੁਆਂਟੀਟੀ 'ਚ ਹੋਣਾ ਚਾਹੀਦਾ, ਜਿਹਦੇ ਨਾਲ ਕਿ ਆਪਣਾ ਅੱਗੇ ਦਿਨ ਦਾ ਆਪਾਂ ਕੰਮ ਕਰਨਾ ਹੈ, ਉਹਦੇ ਲਈ ਵੀ ਆਪਾਂ ਨੂੰ ਹੈਲਪ ਆਪਣੀ ਬਾਡੀ ਨੂੰ ਹੋ ਸਕੇ।
ਹੂੰ
ਠੀਕ ਹੈ, ਇਸ ਲਈ ਬ੍ਰੇਕਫਾਸਟ ਵਿੱਚ ਕਾਰਬੋਹਾਈਡਰੇਟਸ ਜ਼ਰੂਰ ਹੋਣੇ ਚਾਹੀਦੇ ਹੈ, ਨਾਲ ਪ੍ਰੋਟੀਨਸ ਵੀ ਹੋਣੇ ਚਾਹੀਦੇ ਆ। ਜਿਵੇਂ ਕੁਝ ਵੀ ਆਪਾਂ ਪ੍ਰੋਟੀਨਸ ਵਿੱਚ ਕੋਈ ਜੋ ਬੰਦਾ ਐਗ ਖਾਂਦਾ, ਉਹ ਐਗ ਲੈ ਸਕਦਾ।
ਹੂੰ
ਜੋ ਬੰਦਾ ਵੈਜੀਟੇਰੀਅਨ ਹੈ, ਉਹ ਜਿਵੇਂ ਕੋਈ ਛੋਲੇ ਉਬਲੇ ਜਾਂ ਪੁੰਗਰੀਆਂ ਦਾਲਾਂ, ਇਹ ਨਾਲ ਲੈ ਸਕਦੇ ਹੈ।
ਹੂੰ ਹੂੰ
ਤੇ ਇਸੇ ਤਰ੍ਹਾਂ ਲੰਚ ਵਿੱਚ ਸੈਲਡ ਜ਼ਰੂਰ ਲੈਣਾ ਚਾਹੀਦਾ ਹੈ।
ਅੱਛਾ ਜੀ।
ਤੇ ਜੋ ਆਪਾਂ ਜਨਰਲੀ ਮਿਸ ਕਰਦੇ ਆ, ਆਪਾਂ ਇਹ ਹੈ ਕਿ ਰੋਟੀ ਖਾਂਦੇ ਆ, ਸਵੇਰੇ ਵੀ ਰੋਟੀ, ਦੁਪਹਿਰੇ ਵੀ ਤੇ ਸ਼ਾਮ ਨੂੰ ਵੀ ਰੋਟੀ।
ਸ਼ਾਮ।
ਆਪਾਂ ਇਸ ਤੋਂ ਬਿਨਾਂ ਜਿਹੜੀ ਬਾਕੀ ਚੀਜ਼, ਜਿਵੇਂ ਆਪਾਂ ਨੂੰ ਫਾਈਬਰ ਜ਼ਰੂਰ ਚਾਹੀਦਾ ਹੁੰਦਾ ਹੈ, ਸੈਲਡ ਤੋਂ ਆਪਾਂ ਨੂੰ ਫਾਈਬਰ ਮਿਲੂਗਾ, ਨਾਲ ਫਰੂਟਸ ਵੀ ਲੈਣੇ ਚਾਹੀਦੇ ਆ।
ਹੂੰ
ਫਰੂਟ ਵਿੱਚ ਬਹੁਤ ਸਾਰੇ ਵਿਟਾਮਿਨਸ ਤੇ ਫਾਈਬਰ ਹੁੰਦਾ ਹੈ।
ਹੂੰ
ਤੇ ਰਾਤ ਨੂੰ ਸਪੈਸ਼ਲੀ ਆਪਾਂ ਨੂੰ ਖਾਣਾ ਥੋੜਾ ਹਲਕਾ ਲੈਣਾ ਚਾਹੀਦਾ, ਜਿਹੜੀ ਕਿ ਫੈਟ ਵਾਲੀਆਂ ਚੀਜ਼ਾਂ ਹੁੰਦੀਆਂ, ਜਿਵੇਂ ਕੋਈ ਜ਼ਿਆਦਾ ਕੋਈ ਬੰਦਾ ਬਟਰ ਖਾਂਦਾ ਹੈ ਜਾਂ ਕੁਝ ਵੀ ਇਦਾਂ ਦਾ, ਘੀ ਜ਼ਿਆਦਾ ਲੈਂਦੇ ਆ, ਉਹ ਰਾਤੀ ਜ਼ਿਆਦਾ ਨਾ ਲੈਣ, ਕਿਉਂਕਿ ਰਾਤ ਨੂੰ ਖਾਣੇ ਤੋਂ ਬਾਅਦ ਜ਼ਿਆਦਾ ਕਸਰਤ ਨਹੀਂ ਕਰ ਸਕਦਾ ਬੰਦਾ।
ਹੂੰ
ਇਸ ਲਈ ਰਾਤ ਨੂੰ ਜ਼ਿਆਦਾ ਹੈਵੀ ਨਹੀਂ ਖਾਣਾ ਚਾਹੀਦਾ।
ਅੱਛਾ, ਸੈਰ ਕਰਨੀ ਤਾਂ ਮਸਟ ਹੈ ਰਾਤ ਨੂੰ ਵੀ?
ਹਾਂਜੀ, ਸੈਰ ਹਰ ਟਾਈਮ, ਜਿੰਨੀ ਵੀ ਬੰਦਾ ਸੈਰ ਕਰ ਸਕੇ ਉਹ ਹਰ ਟਾਈਮ ਵਧੀਆ ਹੈ।
ਹੂੰ।
ਜੇ ਬ੍ਰੇਕਫਾਸਟ ਤੋਂ ਬਾਅਦ ਆਪਾਂ ਨੂੰ ਟਾਈਮ ਨਹੀਂ ਮਿਲਦਾ ਤਾਂ ਲੰਚ ਤੇ ਡਿਨਰ ਤੋਂ ਬਾਅਦ ਤਾਂ ਸੈਰ ਬਹੁਤ ਜ਼ਰੂਰੀ ਹੈ।
ਬਹੁਤ
ਲੰਚ ਤੇ ਵੀ ਇਹ ਹੈ ਕਿ ਆਪਾਂ ਕੰਮ ਕਾਰ ਤੇ ਗਏ ਹੁੰਦੇ ਆ, ਕਈ ਵਾਰੀ ਸੈਰ ਨਹੀਂ ਕੀਤੀ ਜਾਂਦੀ।
ਹੂੰ ਹੂੰ
ਤਾਂ ਜਿਸ ਬੰਦੇ ਨੂੰ ਜਦੋਂ ਵੀ ਟਾਈਮ ਮਿਲੇ ਉਦੋਂ ਉਹਨੂੰ ਸੈਰ ਕਰਨੀ ਚਾਹੀਦੀ ਹੈ। ਜੇ ਸਵੇਰੇ ਟਾਈਮ ਮਿਲਦਾ, ਸਵੇਰੇ ਵੀ ਸੈਰ ਕਰੋ, ਰਾਤੀ ਵੀ ਸੈਰ ਕਰੋ। ਰਾਤੀ ਸੈਰ ਕਰਨ ਦਾ ਇਹ ਫਾਇਦਾ ਕਿ ਡਿਨਰ ਤੋਂ ਬਾਅਦ ਹੋਰ ਤਾਂ ਕੋਈ ਕਸਰਤ ਹੋਣੀ ਨਹੀਂ, ਜਿੰਨੀ ਕੁ ਆਪਾਂ ਸੈਰ ਕਰ ਲਾਂਗੇ ਉਹਦੇ ਲਈ ਆਪਣਾ ਖਾਣਾ ਜਲਦੀ ਪਚੇਗਾ ਤੇ ਆਪਣੀ ਬਾਡੀ ਨੂੰ ਫਾਇਦਾ ਹੋਵੇਗਾ।
ਅੱਛਾ, ਇੱਕ ਹੋਰ ਧਾਰਨਾ ਬੜੀ ਅਹਿਮ ਬਣੀ ਹੋਈ ਹੈ ਕਿ ਰਾਤ ਨੂੰ ਦਹੀਂ ਲੱਸੀ ਨਹੀਂ ਖਾਣਾ ਜਾਂ ਪੀਣੀ, ਲੱਸੀ ਨਹੀਂ ਪੀਣੀ, ਦਹੀਂ ਅਹ, ਖਾਣਾ ਚਾਹੀਦਾ ਰਾਤ ਨੂੰ, ਨਹੀਂ ਖਾਣਾ ਚਾਹੀਦਾ?
ਖਾ ਸਕਦੇ ਹਾਂ ਦਹੀਂ ਰਾਤੀ, ਕੋਈ ਦਹੀਂ ਖਾਣ ਦਾ ਕੋਈ ਨੁਕਸਾਨ ਕੋਈ ਨਹੀਂ ਹੈ।
ਉਹ ਕਹਿੰਦੇ ਨਾ, ਮੈਂ ਜਿੰਨਾ ਕੁ ਮੈਂ ਸਮਝਿਆ, ਉਹ ਕਹਿੰਦੇ ਵੀ ਇੰਟਰਨਲੀ ਬਾਡੀ 'ਚ ਨਾ ਬਲਗਮ ਜੰਮਣ ਲੱਗ ਜਾਂਦੀ ਹੈ, ਵੀ ਇਹਦਾ ਇਹੋ ਜਿਹਾ ਵੀ ਕੋਈ ਇਫੈਕਟ ਹੈ ਜਾਂ ਇਹ ਵੈਸੇ ਧਾਰਨਾ ਬਣੀ ਹੋਈ ਲੋਕਾਂ ਦੀ?
ਪੁਰਾਣੀਆਂ ਧਾਰਨਾਵਾਂ ਚੱਲੀਆਂ ਹੁੰਦੀਆਂ, ਕਿਸੇ ਪਾਸੇ ਕੋਈ ਧਾਰਨਾ ਬਣ ਜਾਂਦੀ, ਦੇਖੋ ਕਿਸੇ ਇਲਾਕੇ 'ਚ ਕਿਸੇ ਇਲਾਕੇ 'ਚ ਕੋਈ ਧਾਰਨਾ ਬਣ ਜਾਂਦੀ।
ਮਤਲਬ ਕਿ ਦਹੀਂ ਲੱਸੀ ਖਾ ਸਕਦੇ, ਪੀ ਸਕਦੇ ਆਪਾਂ, ਕੋਈ ਚੱਕਰ ਵਾਲੀ ਗੱਲ ਨਹੀਂ?
ਨਹੀਂ, ਇਦਾਂ ਦਾ ਕੋਈ ਕੁਝ ਨਹੀਂ ਹੈ, ਲੈ ਸਕਦੇ ਆ ਜ਼ਰੂਰ।
ਤੇ ਹੋਰ ਜਿਵੇਂ ਹੁਣ ਤੁਸੀਂ ਬਤੌਰ ਡਾਕਟਰ, ਤੁਹਾਡੇ ਕੋਲ ਬਤੌਰ ਐਸਐਮਓ ਤੁਹਾਡੇ ਕੋਲ ਜ਼ਿਆਦਾਤਰ ਜਿਹੜੇ ਪੇਸ਼ੈਂਟ ਨੇ ਕਿਹੜੀ ਕਿਹੜੀ ਬਿਮਾਰੀ ਨਾਲ ਪੀੜਤ ਆ ਰਹੇ ਨੇ? ਜਿਵੇਂ ਹੁਣ ਹੱਡੀਆਂ ਜੋੜਾਂ ਦਾ ਤੁਸੀਂ ਦੱਸਤਾ, ਹੋਰ ਕੀ ਅਹ, ਜ਼ਿਆਦਾਤਰ ਬਿਮਾਰੀ ਕਿਹੜੀ ਚੱਲ ਰਹੀ?
ਬਾਕੀ ਦੇਖੋ, ਅੱਜ ਕੱਲ੍ਹ ਆਪਣੇ ਇੱਧਰ ਪਹਿਲਾਂ ਬਲੱਡ ਪ੍ਰੈਸ਼ਰ ਜਾਂ ਸ਼ੂਗਰ ਦੀ ਸਮੱਸਿਆ ਨਹੀਂ ਸੀ ਹੁੰਦੀ, ਪਰ ਹੁਣ ਅੱਜ ਕੱਲ੍ਹ ਬਲੱਡ ਪ੍ਰੈਸ਼ਰ ਤੇ ਸ਼ੂਗਰ ਦੀ ਸਮੱਸਿਆ ਨਾਲ ਪੇਸ਼ੈਂਟ ਵੱਧ ਰਹੇ ਨੇ, ਬਹੁਤ ਜ਼ਿਆਦਾ, ਦਿਨੋਂ ਦਿਨ ਵੱਧ ਰਹੇ ਨੇ।
ਯੰਗਸਟਰ ਜ਼ਿਆਦਾ ਨੇ।
ਹਾਂਜੀ, ਤੇ ਇਸ ਤੋਂ ਬਿਨਾਂ ਤੇ ਨਾਲ ਹੁਣ ਥੋੜੀ ਸਰਦੀਆਂ 'ਚ ਇੱਕ ਦਮੇ ਦੀ ਜਾਂ ਸਾਹ ਦੀ ਦਿੱਕਤ ਜਿਹਨੂੰ ਹੈ ਉਹ ਜ਼ਿਆਦਾ ਵਧਣ ਲੱਗ ਜਾਂਦੀ। ਹੁਣ ਸਾਡੇ ਕੋਲ ਇਹ ਸ਼ੁਰੂ ਹੋ ਗਏ ਆ ਪੇਸ਼ੈਂਟ ਥੋੜੇ ਜ਼ਿਆਦਾ ਵਧਣੇ ਦਮੇ ਦੇ।
ਓਕੇ।
ਕਿਉਂਕਿ ਜਿਸ ਬੰਦੇ ਨੂੰ ਅਲਰਜੀਜ਼ ਹੈ ਉਹ ਸਰਦੀਆਂ 'ਚ ਥੋੜਾ ਅਲਰਜੀ ਦਾ ਇਫੈਕਟ ਜ਼ਿਆਦਾ ਹੋ ਜਾਂਦਾ ਹੈ। ਇਹਦੇ
ਉਹ ਤੋਂ ਕਿਵੇਂ ਬਚਿਆ ਜਾ ਸਕਦਾ ਡਾਕਟਰ ਸਾਹਿਬ?
ਉਹ ਤੋਂ ਸਭ ਤੋਂ ਪਹਿਲਾਂ ਜਿਹੜੇ ਵੀ ਬੰਦੇ ਨੂੰ ਆਪਾਂ ਇਹ ਕਹਿਣਾ ਕਿ ਜਿਸ ਬੰਦੇ ਨੂੰ ਵੀ ਕੋਈ ਵੀ ਕਿਸੇ ਤਰ੍ਹਾਂ ਦੀ ਅਲਰਜੀ ਹੈ, ਕੋਈ ਡਸਟ ਤੋਂ ਅਲਰਜੀ ਹੈ ਜਾਂ ਕਿਸੇ ਤਰ੍ਹਾਂ ਦੇ ਪੋਲਨ ਤੋਂ ਜਾਂ ਫੁੱਲ ਤੋਂ ਜਾਂ ਕਿਸੇ ਵੀ ਤਰ੍ਹਾਂ ਤੋਂ ਅਲਰਜੀ ਹੈ, ਉਸ ਤੋਂ ਪਰਹੇਜ਼ ਰੱਖਿਆ ਜਾਵੇ।
ਹੂੰ
ਜੇ ਆਪਾਂ ਕੋਈ ਮਿੱਟੀ ਦਾ ਕੰਮ ਕਰਨਾ ਹੈ ਤਾਂ ਉਹ ਮੂੰਹ ਢੱਕ ਕੇ ਕੀਤਾ ਜਾਵੇ।
ਹੂੰ
ਅੱਜ ਕੱਲ੍ਹ ਆਪਣੇ ਵਹੀਕਲਸ ਬਹੁਤ ਜ਼ਿਆਦਾ ਵਧ ਗਏ, ਟ੍ਰੈਫਿਕ ਬਹੁਤ ਜ਼ਿਆਦਾ ਹੋ ਗਈ, ਧੂਏ ਦੀ ਸਮੱਸਿਆ ਵੀ ਹੈਗੀ ਹੈ।
ਬਹੁਤ ਜ਼ਿਆਦਾ।
ਤੇ ਇਹਦੇ ਕਰਕੇ ਜੇ ਕਿਸੇ ਨੇ ਜਾਣਾ ਹੈ, ਆਪਾਂ ਟ੍ਰੈਫਿਕ ਵਾਲੀ ਜਗ੍ਹਾ ਜਾਣਾ ਹੈ, ਤਾਂ ਕੋਈ ਨਾ ਕੋਈ ਜ਼ਰੂਰ ਮਾਸਕ ਲਗਾ ਕੇ ਜਾਇਆ ਜਾਵੇ।
ਹੂੰ
ਮਾਸਕ ਲਗਾਉਣਾ ਇੱਕ ਬਹੁਤ ਹੀ ਮਤਲਬ ਇੱਕ ਹੈਲਦੀ ਹੈਬਿਟ ਹੈ ਜੋ ਆਪਾਂ ਜਿੰਨੀ ਕੁ ਅਪਣਾ ਲਈਏ ਤਾਂ ਉਹ ਵਧੀਆ ਹੈ।
ਪਰ ਡਾਕਟਰ ਸਾਹਿਬ, ਤੁਸੀਂ ਗੱਲ ਕੀਤੀ ਹੈ ਮਾਸਕ ਦੀ, ਹੁਣ ਥੋੜੀ ਮੈਂ ਚਰਚਾ ਨੂੰ ਹੋਰ ਵਧਾਊਂਗਾ, ਕਿਉਂਕਿ ਮੈਨੂੰ ਕਰੋਨਾ ਸਮਾਂ ਯਾਦ ਆਉਂਦਾ ਜਦੋਂ ਮਾਸਕ ਦਾ ਜ਼ਿਕਰ ਹੁੰਦਾ ਨਾ। ਪਹਿਲਾਂ ਡਾਕਟਰ ਤੁਸੀਂ ਡਾਕਟਰ ਸਾਰੇ ਡਾਕਟਰ ਮਾਸਕ ਲਗਾਉਂਦੇ ਸੀ, ਲੇਕਿਨ ਹੁਣ ਇਹ ਅਸਲ ਵਿੱਚ ਇੱਕ ਹਰੇਕ ਕੋਈ ਰეკਮੈਂਡ ਕਰਦੇ ਨੇ ਡਾਕਟਰ ਕਿ ਮਾਸਕ ਲਗਾ ਕੇ ਰੱਖੋ। ਹੁਣ ਮਾਸਕ ਲਗਾਉਣ ਦੇ ਵਿੱਚ ਇਹ ਹੈ ਕਿ ਆਪਾਂ ਆਕਸੀਜਨ ਲੈਂਦੇ ਹਾਂ, ਤੇ ਇਹ ਇਸ ਦੇ ਵਿੱਚ ਜਦੋਂ ਆਪਾਂ ਮਾਸਕ ਲਗਾ ਲਏ ਤਾਂ ਆਪਣੇ ਆਕਸੀਜਨ ਜਿਹੜੀ ਆਪਾਂ ਲੈਣੀ ਆ, ਉਹ ਉਹੀ ਜਿਹੜਾ ਆਪਾਂ ਰੀਸਾਈਕਲ ਬਣਿਆ ਹੋਇਆ ਆਪਣਾ, ਉਹ ਉੱਥੇ ਹੀ ਕਹਿੰਦੇ ਘੁੰਮੀ ਜਾਂਦਾ, ਉਹ ਆਪਣਾ ਉਹੀ ਆਪਣੇ ਅੰਦਰ ਹੀ ਜਾਈ ਜਾਂਦੀ ਹੈ।
ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਜੀ। ਇਦਾਂ ਕੋਈ ਫਿਕਸ, ਜਿਹੜੇ N ninety five mask ਆਉਂਦੇ ਸੀ ਪਹਿਲਾਂ, ਜੋ ਬਹੁਤ ਥੋੜੇ ਟਾਈਟ ਹੁੰਦੇ ਸੀ, ਤੇ ਜਿਵੇਂ ਆਪਾਂ ਨੂੰ ਪੂਰੇ ਬਹੁਤ ਜ਼ਿਆਦਾ ਫਿੱਟ ਮਾਸਕ ਲਾਉਣ ਦੀ ਜ਼ਰੂਰਤ ਨਹੀਂ ਹੈ। ਆਪਾਂ ਕਿਤੇ ਵੀ ਜਾਣਾ ਜਾਂ ਭੀੜ ਵਾਲੀ ਜਗ੍ਹਾ ਤੇ ਜਾਣਾ ਜਿੱਥੇ ਮਾਸਕ ਲਾਉਣਾ ਜ਼ਰੂਰੀ ਹੈ, ਸਿੰਪਲ ਟ੍ਰਿਪਲ ਲੇਅਰਡ ਮਾਸਕ ਜਿਹੜੇ ਆਪਾਂ ਕਹਿੰਦੇ ਆ, ਨੀਲੇ ਰੰਗ ਦੇ ਜਿਹੜੇ ਬਾਜ਼ਾਰਾਂ 'ਚ ਆਮ ਮਿਲਦੇ ਆ, ਟ੍ਰਿਪਲ ਲੇਅਰਡ ਮਾਸਕ, ਉਹ ਲਾ ਲਓ, ਉਹ ਸਫੀਸ਼ੀਐਂਟ ਹੈ। ਉਹਦੇ ਵਿੱਚੋਂ ਹਵਾ ਬਾਹਰ ਵੀ ਜਾਏਗੀ ਤੇ ਅੰਦਰ ਵੀ ਆਏਗੀ। ਉਹਦੇ ਵਿੱਚ ਆਪਾਂ ਨੂੰ ਸਾਹ ਲੈਣ ਦੀ ਕੋਈ ਦਿੱਕਤ ਨਹੀਂ ਆਏਗੀ ਤੇ ਨਾ ਹੀ ਜਿਹੜਾ ਆਪਾਂ ਸਾਹ ਛੱਡਦੇ ਹਾਂ ਜਿਹਦੇ 'ਚ ਕੀ ਕਾਰਬਨ ਡਾਈਆਕਸਾਈਡ ਜ਼ਿਆਦਾ ਹੁੰਦੀ ਹੈ, ਉਹ ਵੀ ਬਾਹਰ ਨਿਕਲਣ 'ਚ ਕੋਈ ਦਿੱਕਤ ਨਹੀਂ ਹੈ ਤੇ ਆਪਾਂ ਨੂੰ ਸਾਹ ਲੈਣ 'ਚ ਵੀ ਉਹ 'ਚ ਕੋਈ ਦਿੱਕਤ ਨਹੀਂ ਹੈ। ਪਰ ਉਹਦੇ ਵਿੱਚ ਆਪਣਾ ਬਚਾਅ ਰਹੇਗਾ ਕਿ ਕਿਤੇ ਵੀ ਡਸਟ ਹੈਗੀ ਹੈ, ਉਹ ਆਪਣੇ ਅੰਦਰ ਨਹੀਂ ਜਾਏਗੀ, ਉਹਦੇ ਵਿੱਚੋਂ ਫਿਲਟਰ ਹੋ ਕੇ ਏਅਰ ਚਲੀ ਜਾਏਗੀ ਅੰਦਰ, ਡਸਟ ਨਹੀਂ ਜਾਏਗੀ। ਜੇ ਕਿਸੇ ਨੂੰ ਹੋਰ ਕਿਸੇ ਚੀਜ਼ ਤੋਂ ਐਲਰਜੀ ਹੈ ਤਾਂ ਉਹ ਤੋਂ ਬਚਾਅ ਰਹੇਗਾ। ਹਾਂਜੀ, ਭੀੜ ਵਾਲੀ ਜਗ੍ਹਾ ਤੇ ਜਾਣ ਲੱਗੇ ਜਾਂ ਕਿਤੇ ਜ਼ਿਆਦਾ ਟ੍ਰੈਫਿਕ ਜਾਣ ਲੱਗੇ ਮਾਸਕ ਜ਼ਰੂਰ ਲਗਾ ਲੈਣਾ ਚਾਹੀਦਾ।
ਤੇ ਆਖਰੀ ਸਵਾਲ ਮੇਰਾ, ਮੈਸੇਜ ਕੋਈ ਦੇਣਾ ਚਾਹੋ ਸਮਾਜ ਨੂੰ ਜਾਂ ਜਿਹੜੇ ਲੋਕ ਬਿਮਾਰੀਆਂ ਤੋਂ ਪੀੜਤ ਨੇ, ਕਿੱਦਾਂ ਉਹ ਹੈਲਦੀ ਵੈਲਦੀ ਰਹਿ ਸਕਦੇ?
ਹਾਂਜੀ, ਸਭ ਤੋਂ ਪਹਿਲਾਂ ਆਪਣਾ ਦੇਖੋ, ਇਹਦੇ ਵਿੱਚ ਮੈਂ ਦੋ ਗੱਲਾਂ ਕਹੂੰਗਾ ਕਿ ਆਪਣੀ ਸਰੀਰ ਸਰੀਰਕ ਸਿਹਤ ਵੀ ਬਹੁਤ ਜ਼ਰੂਰੀ ਹੈ ਤੇ ਮਾਨਸਿਕ ਸਿਹਤ ਵੀ ਉਨੀ ਹੀ ਜ਼ਰੂਰੀ ਹੈ। ਆਪਾਂ ਮਾਨਸਿਕ ਸਿਹਤ ਤੇ ਥੋੜਾ ਕਈ ਵਾਰੀ ਘੱਟ ਜ਼ੋਰ ਦਿੰਦੇ ਆ, ਉਹਨੂੰ ਕਹਿ ਲਓ ਉਧਰੋਂ ਅਣਗਹਿਲੀ ਕਰ ਜਾਂਦੇ ਆ। ਇਸ ਲਈ ਚੰਗਾ ਖਾਓ ਪੀਓ ਤੇ ਕਸਰਤ ਜ਼ਰੂਰ ਕਰੋ ਅਤੇ ਕਿਸੇ ਵੀ ਤਰ੍ਹਾਂ ਦੇ ਦਿਮਾਗੀ ਤਣਾਅ ਤੋਂ ਆਪਣੇ ਆਪ ਨੂੰ ਮੁਕਤ ਰੱਖੋ। ਜੇ ਕੋਈ ਦਿਮਾਗੀ ਤਣਾਅ ਲੱਗਦਾ ਹੈ ਤਾਂ ਆਪਣੇ ਨਾਲ ਦੇ ਪਰਿਵਾਰਕ ਮੈਂਬਰਾਂ ਨਾਲ ਗੱਲ ਕਰੋ ਤੇ ਦਿਮਾਗ ਵਾਲੇ ਡਾਕਟਰ ਸਰਕਾਰੀ ਹਸਪੀਟਲ ਵਿੱਚ ਹੈਗੇ ਆ, ਉੱਥੇ ਜਾ ਕੇ ਉਹਨਾਂ ਦੀ ਸਲਾਹ ਜ਼ਰੂਰ ਲਓ। ਗੋਡੇ ਬਦਲਣੇ ਚਾਹੀਦੇ ਵੀ ਨੇ ਤੇ ਨਹੀਂ ਵੀ ਚਾਹੀਦੇ। ਨਹੀਂ, ਉਦੋਂ ਨਹੀਂ ਚਾਹੀਦੇ। ਦੇਖੋ, ਜਿਵੇਂ ਪੇਸ਼ੈਂਟ, ਇਹ ਡਿਜ਼ੀਜ਼ ਦੀਆਂ ਹਰ ਇੱਕ ਸਟੇਜੇਸ ਹੁੰਦੀਆਂ ਜਿਵੇਂ ਆਮ ਤੌਰ ਤੇ ਜਿਹੜੇ ਗੋਡੇ ਬਦਲੇ ਜਾਂਦੇ ਨੇ, ਜਿਵੇਂ ਆਸਟੀਓਆਰਥਰਾਈਟਿਸ ਹੁੰਦਾ ਹੈ ਮਰੀਜ਼ਾਂ ਨੂੰ, ਮਤਲਬ ਕਹਿ ਲਓ ਹੱਡੀ ਖਰਾਬ ਹੁੰਦੀ ਹੈ ਜਦੋਂ ਗੋਡੇ ਦੀ ਕਿਸੇ ਜੋੜ ਦੀ, ਤੇ ਉਦੋਂ ਬਦਲੇ ਜਾਂਦੇ ਆ।
ਜੀ।
ਤੇ ਇਹਦੀਆਂ ਸਟੇਜੇਸ ਨੇ, ਜਿਵੇਂ ਚਾਰ ਸਟੇਜੇਸ ਹੁੰਦੀਆਂ। ਜੇ ਪੇਸ਼ੈਂਟ ਪਹਿਲੇ ਤਿੰਨ ਸਟੇਜੇਸ 'ਚ ਹੈ, ਮਤਲਬ ਹੱਡੀ ਇੰਨੀ ਜ਼ਿਆਦਾ ਨਹੀਂ ਖਰਾਬ ਹੋਈ ਪੇਸ਼ੈਂਟ ਦੀ, ਉਦੋਂ ਗੋਡੇ ਬਦਲਣ ਤੋਂ ਬਿਨਾਂ ਬਚਾਅ ਹੋ ਸਕਦਾ ਹੈ, ਪੇਸ਼ੈਂਟਸ ਮੈਡੀਸਿਨ ਨਾਲ ਕਾਫੀ ਠੀਕ ਹੋ ਸਕਦੇ ਆ।
ਹੂੰ
ਪਰ ਇੱਕ ਸਟੇਜ ਉਦੋਂ ਇਦਾਂ ਦੀ ਆ ਜਾਂਦੀ ਹੈ ਕਿ ਕਾਫੀ ਜ਼ਿਆਦਾ ਅੰਦਰੋਂ ਉਹਨਾਂ ਦੇ ਗੋਡੇ ਦੀ ਜੋ ਸਤ੍ਹਾ ਹੈ ਹੱਡੀ ਦੀ, ਉਹ ਖਰਾਬ ਹੋ ਗਈ ਹੈ, ਸਟੇਜ ਫੋਰ ਆਸਟੀਓਆਰਥਰਾਈਟਿਸ ਦੀ ਆ ਗਈ ਹੈ, ਤੇ ਉਹ ਸਟੇਜ ਥੋੜੀ ਇਦਾਂ ਹੈ ਕਿ ਉੱਥੇ ਮੈਡੀਸਿਨਸ ਥੋੜੀਆਂ ਘੱਟ ਕੰਮ ਕਰਦੀਆਂ, ਜੋੜ ਜ਼ਿਆਦਾ ਖਰਾਬ ਹੋਣ ਕਰਕੇ।
ਹੂੰ
ਤੇ ਜੇ ਆਪਾਂ ਪੇਨ ਕਿਲਰਸ ਜਾਂ ਜੋ ਬਾਕੀ ਸਾਰੀਆਂ ਮੈਡੀਸਿਨਸ ਆ ਬਹੁਤ ਜ਼ਿਆਦਾ ਲਈ ਜਾਵਾਂਗੇ ਉਹਦੇ ਲਈ, ਤਾਂ ਉਹਨਾਂ ਦਾ ਵੀ ਇੱਕ ਨੁਕਸਾਨ ਹੈ। ਤੇ ਇਸ ਲਈ ਉਸ ਸਟੇਜ ਤੇ ਪੇਸ਼ੈਂਟ ਨੂੰ ਰეკਮੈਂਡ ਕੀਤਾ ਜਾਂਦਾ ਕਿ ਹੁਣ ਜਿਹੜੇ ਗੋਡੇ ਬਦਲਵਾ ਲਓ, ਜਿਹਨੂੰ ਆਪਾਂ ਨੀ ਰਿਪਲੇਸਮੈਂਟ ਕਹਿੰਦੇ ਆ, ਕਿ ਉਹ ਕਰਾ ਲਈ ਜਾਵੇ ਤਾਂ ਬੈਟਰ ਹੈ। ਫਿਰ ਉਸ ਤੋਂ ਬਾਅਦ ਫਿਰ ਉਸ ਤੋਂ ਬਾਅਦ ਪੇਸ਼ੈਂਟਸ ਬਿਨਾਂ ਮੈਡੀਸਿਨ ਤੋਂ ਆਰਾਮ ਨਾਲ ਆਪਣੀ ਜੋ ਵੀ ਹੈ ਜ਼ਿੰਦਗੀ ਜੀ ਸਕਦਾ ਹੈ।
ਸੋ ਸਨ ਡਾਕਟਰ ਜਸ਼ਨਵੀਰ, ਜਿਨ੍ਹਾਂ ਨੇ ਤਫਸੀਲ ਦੇ ਨਾਲ ਦੱਸਿਆ ਹੈ ਕਿ ਹੱਡੀਆਂ ਜੋੜਾਂ ਦੇ ਜਿਹੜੇ ਦਰਦ ਨੇ ਉਹਨਾਂ ਬਾਬਤ ਕਿੱਦਾਂ ਪ੍ਰੀਕਾਸ਼ਨਸ ਲੈਣੀ ਹੈ, ਕਿੱਦਾਂ ਬਚਿਆ ਜਾ ਸਕਦਾ ਹੈ ਵੱਖ-ਵੱਖ ਬਿਮਾਰੀਆਂ ਤੋਂ, ਇਹ ਉਹਨਾਂ ਨੇ ਦੱਸਿਆ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।